ਅੱਜ ਐਤਵਾਰ ਦਾ ਦਿਨ ਸੀ, ਮੈਂ ਕਿਹਾ ਕਿਉਂ ਨਾ ਘੁੰਮਿਆ ਫਿਰਿਆ ਜਾਵੇ। ਮੈਂ ਟ੍ਰੇਨ ਦੀ ਜਾਣੀ ਕਿ ਜਿਹੜਾ ਹੈ ਨਾ ਵੇਟ ਦੇ ਵਿੱਚ ਸੀ। ਟ੍ਰੇਨ ਮੇਰੀ ਬਾਰਾਂ ਵੱਜ ਕੇ ਵੀਹ ਮਿੰਟ 'ਤੇ ਆਉਣੀ ਹੈ, ਬਰਮਿੰਘਮ ਜਾਣਾ। ਅਤੇ ਇੱਥੇ ਹੀ ਮੇਰੇ ਨਾਲ ਇੱਕ ਮਿਲ ਪਏ। ਮੈਂ ਵਾਲਸਲ ਜਿਵੇਂ ਕਿ ਤੁਹਾਨੂੰ ਦਿਖਾ ਰਿਹਾ, ਟ੍ਰੇਨ ਸਟੇਸ਼ਨ 'ਤੇ ਹੈ, ਲੋਕਲ ਟ੍ਰੇਨ ਸਟੇਸ਼ਨ। ਅਤੇ ਇਵੇਂ ਹੀ ਮੈਨੂੰ ਇੱਥੇ ਭਾਈ ਸਾਹਿਬ ਮਿਲ ਗਏ, ਜਿਨ੍ਹਾਂ ਦਾ ਨਾਮ ਕਿਸ਼ੋਰ ਗੁਪਤਾ ਜੀ ਨੇ। ਕ ਕਾਫੀ ਅਸੀਂ ਗੱਲਾਂ ਕੀਤੀਆਂ, ਨਿੱਘੇ ਸੁਭਾਅ ਦੇ ਨੇ। ਅਤੇ ਬਲੀਵ ਕਰੋ ਕਿ ਇਹ ਇਹਨਾਂ ਦੀ ਜਿਹੜੀ ਉਮਰ ਹੈ, ਜਿਹੜੀ ਇਹਨਾਂ ਨੇ ਮੈਨੂੰ ਦੱਸੀ, ਏਟੀ ਨਾਈਨ ਈਅਰ ਓਲਡ ਹੈ ਅਤੇ ਸਟਿਲ ਫਿਟ, ਯੋਗਾ ਕਰਦੇ ਨੇ। ਅਤੇ ਆਓ ਇਹਨਾਂ ਦੇ ਆਪਣਾ ਮੈਂ ਕੁਐਸਚਨ ਕਰੂੰਗਾ, ਉਹ ਆਪਦੇ ਆਨਸਰ ਦੱਸਣਗੇ। ਗੁਪਤਾ ਜੀ, ਨਮਸਤੇ।
ਨਮਸਤੇ ਜੀ।
ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਅਤੇ ਤੁਸੀਂ ਆਪਦੇ ਮੂੰਹੋਂ ਤੁਸੀਂ ਤੁਹਾਡਾ ਨਾਮ ਦੱਸੋ, ਤੁਹਾਡਾ ਕੀ ਨਾਮ ਹੈ?
ਕਿਸ਼ੋਰ ਗੁਪਤਾ।
ਕਿਸ਼ੋਰ ਗੁਪਤਾ। ਅਤੇ ਤੁਸੀਂ ਇਸ ਇੰਗਲੈਂਡ ਦੇ ਵਿੱਚ ਕਿਹੜੇ ਸੰਨ ਦੇ ਵਿੱਚ ਆਏ ਸੀ?
ਉੱਨੀ ਸੌ ਤਿਹੱਤਰ।
ਉੱਨੀ ਸੌ ਤਰਿਹੱਤਰ ਦੇ ਵਿੱਚ। ਤਕਰੀਬਨ ਤੁਹਾਡੀ ਸਾਰੀ ਉਮਰ ਇਹ ਇੱਥੇ ਹੀ ਗੁਜ਼ਰੀ ਹੈ। ਅਤੇ ਤੁਸੀਂ ਉੱਨੀ ਸੌ ਤਿਹੱਤਰ ਦੇ ਵਿੱਚ ਜਦੋਂ ਤੁਸੀਂ ਇੱਥੇ ਆਏ ਤਾਂ ਕਿਹੜਾ ਕੰਮ ਕਰਨਾ ਪਹਿਲਾਂ ਸ਼ੁਰੂ ਕੀਤਾ?
ਕੰਮ ਤਾਂ ਬਹੁਤ ਕੀਤੇ ਆ ਵੱਖਰੇ ਵੱਖਰੇ। ਉਹ ਤਾਂ ਨੌਕਰੀ ਥੋੜ੍ਹੀ ਥੋੜ੍ਹੀ ਦੇਰ ਲਈ ਮਿਲਦੀ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਦੀ।
ਹਾਂਜੀ, ਬਹੁਤ ਹਾਰਡ ਕੰਮ ਕੀਤਾ।
ਬਹੁਤ ਬਹੁਤ ਨੌਕਰੀਆਂ ਕੀਤੀਆਂ।
ਅਤੇ ਉੱਥੇ ਤੁਹਾਡੇ ਇੰਡੀਆ ਤੋਂ ਵੀ ਤੁਸੀਂ ਪੜ੍ਹੇ ਲਿਖੇ ਸੀ, ਕੀ ਸੀ ਤੁਹਾਡੀ ਕੁਆਲੀਫਿਕੇਸ਼ਨ?
F S C.
ਹਾਂਜੀ,
F S C.
ਅੱਛਾ, ਇਹਦਾ ਤੁਸੀਂ ਥੋੜ੍ਹਾ ਜਿਹਾ ਦੱਸ ਦਿਓ ਵੀ, ਕਿਉਂਕਿ ਮੇਰੇ ਮੇਰੇ ਵੇਲੇ ਨਹੀਂ ਸੀਗੀ ਇਹ।
ਬਾਰ ਬਾਰ੍ਹਵੀਂ ਕਲਾਸ ਹੁੰਦੀ ਨਾ, F F S C.
ਬਾਰ੍ਹਵੀਂ, ਹਾਂਜੀ, ਉਹਨੂੰ ਐਫ ਏ ਕਹਿੰਦੇ ਸੀ।
F ਹੁੰਦੀ arts, F S C science ਹੁੰਦੀ ਹੈ।
ਅੱਛਾ, ਠੀਕ ਹੈ, ਐਫ ਐਸ ਸੀ ਕੀਤੀ ਸੀ, ਸੌਰੀ, ਹੁਣ ਮੈਂ ਸਮਝ ਗਿਆ। ਹਾਂਜੀ, ਅਤੇ ਕਿਹੜਾ ਇਲਾਕਾ ਤੁਹਾਡਾ ਪਿੱਛੇ ਪੰਜਾਬ ਤੋਂ?
ਨਕੋਦਰ, ਜ਼ਿਲ੍ਹਾ ਜਲੰਧਰ।
ਨਕੋਦਰ। ਅਤੇ ਤੁਸੀਂ F S C F S C ਕਰਕੇ ਫਿਰ ਇੱਥੇ ਆ ਗਏ
ਨਹੀਂ, ਇਹ ਤੋਂ ਮੈਂ ਉਸ ਤੋਂ ਐਫ ਐਸ ਸੀ ਕਰਨ ਤੋਂ ਬਾਅਦ ਸੱਤ ਸਾਲ ਬਾਅਦ ਆਇਆ।
ਸੱਤ ਸਾਲ ਬਾਅਦ। ਅੱਛਾ, ਉੱਥੇ ਕਾਹਦਾ ਤੁਸੀਂ ਕਾਹਦੀ ਜੋਬ ਕਰਦੇ ਸੀ?
ਉੱਥੇ ਤਾਂ ਮੈਂ ਸਟੂਡੈਂਟ ਸੀ ਉਸ।
ਸਟੂਡੈਂਟ ਸੀਗੇ, ਠੀਕ ਹੈ। ਅਤੇ ਚਲੋ ਖੈਰ, ਇੱਥੇ ਆ ਕੇ ਵੱਖ ਵੱਖ ਕੰਮ ਕੀਤੇ।
ਉੱਥੇ ਫਿਰ ਵੇਰੀਅਸ ਉਹ ਲੁਧਿਆਣਾ ਦੇ ਵਿੱਚ ਮੈਂ ਟਰੈਕਟਰ ਕੰਪਨੀ 'ਚ ਕੰਮ ਕੀਤਾ ਸੀ।
ਠੀਕ ਹੈ ਜੀ,
ਟਰੈਕ ਰਸ਼ੀਅਨ ਟਰੈਕਟਰ ਵੇਚਦਾ ਸੀ।
ਓਕੇ। ਏਜੰਸੀ ਟਰੈਕਟਰ ਵੇਚਦੇ ਸੀ ਤੁਸੀਂ, ਲਾਈਕ ਏ ਸੇਲਜ਼ਮੈਨ ਲੁਧਿਆਣੇ 'ਚ।
ਹਾਂ, ਲੁਧਿਆਣੇ 'ਚ। ਹਾਂਜੀ ਹਾਂਜੀ, ਲੁਧਿਆਣੇ।
ਕਿਹੜਾ ਟਰੈਕਟਰ?
ਰਸ਼ੀਅਨ।
ਰਸ਼ੀਅਨ ਜਿਹੜੇ ਹੁੰਦੇ ਸੀ। ਹਾਂਜੀ, ਮੈਂ ਦੇਖਿਆ, ਉਹ ਸਾਡੇ ਪਿੰਡ ਵੀ ਸੀਗੇ। ਅਤੇ ਬਾਕੀ ਜਿਹੜੀ ਸ਼ਾਦੀ ਤੁਹਾਡੀ ਹੋਈ ਹੈ, ਇੱਥੇ ਆ ਕੇ ਹੋਈ ਹੈ?
ਇੱਧਰੋਂ ਇੱਥੇ ਆ ਕੇ ਫਿਰ ਦੁਬਾਰਾ ਗਿਆ ਸ਼ਾਦੀ ਕਰਾਉਣ ਵੀ।
ਹਾਂ, ਕਿਹੜੇ ਸੰਨ ਦੇ ਵਿੱਚ?
ਛਿਆਸੀ ਵਾਪਸ ਗਿਆ।
ਸਿਕਸਟੀ ਸਿਕਸ ਦੇ ਵਿੱਚ ਤੁਹਾਡੀ ਸ਼ਾਦੀ ਹੋਈ ਉੱਥੇ ਲੁਧਿਆਣੇ ਜਾਂ ਹੋਈ ਹੋਣੀ?
ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ ਦੇ ਵਿੱਚ।
ਅੰਮ੍ਰਿ ਅੰਮ੍ਰਿਤਸਰ।
ਅਤੇ ਉਦੋਂ ਬਾਅਦ ਗੁਰੂ ਦੀ ਬਖਸ਼ਿਸ਼ ਨਾਲ ਤੁਹਾਡੇ ਕਿੰਨੇ ਬੱਚੇ ਨੇ?
ਚਾਰ ਬੱਚੇ ਆ ਮੇਰੇ।
ਹਾਂ, ਉਹ ਅਤੇ ਹੁਣ ਤਾਂ ਸੁੱਖ ਨਾਲ ਤੁਸੀਂ ਦੋਹਤੇ ਦੋਹਤੀਆਂ ਵਾਲੇ, ਪੋਤੇ ਪੋਤੀਆਂ ਵਾਲੇ ਵੀ ਹੋਵੋਗੇ।
ਹੂੰ ਹੂੰ।
ਅਤੇ ਸਾਰੇ ਸੈੱਟ ਨੇ ਆਪੋ ਆਪਣੇ ਘਰੀਂ?
ਸਭ ਸੈੱਟ ਹੈ।
ਹਾਂਜੀ, ਅਤੇ ਕਿੰਨੇ ਆ ਤੁਹਾਡੇ ਗ੍ਰੈਂਡ ਚਿਲਡਰਨ?
ਤਿੰਨ।
ਹਾਂ, ਸਾਰਿਆਂ ਦੇ ਜਾਣੀ ਕਿ ਬੱਚੇ ਅੱਜ ਕੱਲ੍ਹ ਜਿਹੜੇ ਬ- ਬੱਚਿਆਂ ਦਾ, ਹਾਂਜੀ, ਅੱਜ ਕੱਲ੍ਹ ਪਹਿਲੀ ਤਾਂ ਗੱਲ ਆ ਵਿਆਹ ਨਹੀਂ ਕਰਾਉਂਦੇ, ਜੇ ਵਿਆਹ ਕਰਾਉਂਦੇ ਆ ਤਾਂ ਬੱਚਿਆਂ ਲਈ ਉਹ ਕਹਿੰਦੇ ਆ ਵੀ you know.
ਇੱਦਾਂ ਹੀ ਆ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ। ਹਾਂ ਹਾਂ, ਉਹੀ ਤਾਂ ਗੱਲ ਹੈ।
ਹਾਂਜੀ, ਕੀ ਤੁਸੀਂ ਆਪਣੀ ਲਾਈਫ ਨਾਲ ਸੈਟਿਸਫਾਈ ਹੋ ਵੀ ਤੁਸੀਂ ਬਹੁਤ ਖੁਸ਼ ਹੋ?
ਹਾਂ, ਬਿਲਕੁਲ, ਬਹੁਤ ਖੁਸ਼ ਹਾਂ।
ਹਾਂਜੀ, ਅਤੇ ਏਟੀ ਨਾਈਨ ਈਅਰ ਓਲਡ ਹੈ ਤੁਸੀਂ ਅਤੇ ਵਧੀਆ ਉੱਠ ਕੇ ਖੜ੍ਹੇ ਹੋਵੋਗੇ ਇੱਕ ਮਿੰਟ? ਅਤੇ ਤੁਸੀਂ ਮੈਨੂੰ ਦੱਸਿਆ ਵੀ ਤੁਸੀਂ ਯੋਗਾ ਕਲਾਸਾਂ ਵੀ ਕਰਦੇ ਆ, ਹੈਂ?
ਹਾਂਜੀ ਹਾਂਜੀ।
ਅਤੇ ਉਹ ਘਰ ਹੀ ਜਾਂ ਕਲਾਸਿਸ ਲੈਂਦੇ ਆ ਕਿਤੇ ਜਾ ਕੇ?
ਸਟਨ ਕੋਲਫੀਲਡ।
ਹਾਂ, ਤੁਸੀਂ ਜਿੱਥੇ ਰਹਿੰਦੇ ਆ।
ਸਟਨ ਕੋਲਫੀਲਡ ਕਲਾਸ ਲੱਗਦੀ ਹੈ ਉੱਥੇ, ਮੈਥੋਡਿਸਟ ਚਰਚ ਹੈ ਉੱਥੇ, ਫੋਰ ਫੋਰ ਓਕ ਸਟੇਸ਼ਨ ਦੇ ਸਾਹਮਣੇ ਚਰਚ ਹੈ, ਉੱਥੇ ਕਲਾਸ।
ਅੱਛਾ, ਕਲਾਸਿਸ ਲੱਗਦੀਆਂ ਯੋਗਾ ਦੀਆਂ ਤੁਸੀਂ? ਹਾਂਜੀ। ਅਤੇ ਆਹ ਟ੍ਰੇਨ ਦੂਸਰੇ ਪਾਸੇ ਨੂੰ ਜਾਂਦੀ ਹੈ, ਮੇਰੀ ਟ੍ਰੇਨ ਅਜੇ ਆਉਣੀ ਹੈ। ਅੱਛਾ ਜੀ, ਉੱਥੇ ਤੁਸੀਂ ਕਲਾਸਿਸ ਲੈਂਦੇ ਆ, ਹੈਂ? ਅਤੇ ਯੋਗਾ ਕਿੰਨੇ ਚਿਰ ਤੋਂ ਤੁਸੀਂ ਸ਼ੁਰੂ ਕੀਤਾ?
ਦੋ ਹਜ਼ਾਰ ਛੇ।
ਅੱਛਾ, ਦੋ ਹਜ਼ਾਰ ਛੇ 'ਚ। ਉੱਥੇ ਮੇਰਾ ਖਿਆਲ ਆ ਉਦੋਂ ਤੁਸੀਂ ਤੁਹਾਡੀ ਰਿਟਾਇਰਮੈਂਟ ਹੋ ਗਈ ਹੋਣੀ ਆ। ਦੋ ਹਜ਼ਾਰ ਕਦੋਂ ਹੋਈ ਤੁਹਾਡੀ ਰਿਟਾਇਰਮੈਂਟ?
ਮੈਂ ਤਾਂ ਪੈਂਹਠ ਚ ਹੋ ਜਾਂਦੀ ਹੈ।
ਹਾਂਜੀ ਹਾਂਜੀ, ਸਮਝ ਲਓ ਵੀ ਤੁਹਾਨੂੰ ਚੌਵੀ ਸਾਲ ਹੋ ਗਏ, ਦੋ ਹਜ਼ਾਰ ਇੱਕ 'ਚ ਤੁਸੀਂ ਰਿਟਾਇਰ ਹੋ ਗਏ ਹੋਵੋਗੇ ਅਤੇ ਉਦੋਂ ਬਾਅਦ ਤੁਸੀਂ ਇਹ ਫਿਰ ਯੋਗਾ ਦਾ ਬਹੁਤ ਵਧੀਆ, ਤੁਹਾਡੇ 'ਤੇ ਗੁਰੂ ਦੀ ਕਿਰਪਾ।
ਹਾਂ ਹਾਂ, ਬਸ ਇੱਦਾਂ ਹੀ ਸਮਝੋ। ਉਸ ਤੋਂ ਬਾਅਦ ਜੋਬ ਕੀਤੀ ਮੈਂ, ਬੱਸ ਦੇ ਵਿੱਚ ਜੋਬ ਕੀਤੀ, ਬੱਸ ਡਰਾਈਵਰ ਦੀ ਕੀਤੀ।
ਅੱਛਾ ਜੀ, ਉਦੋਂ ਬਾਅਦ ਵੀ ਜੋਬ ਕਰਦੇ ਰਹੇ?
ਫਿਰ ਉਸ ਫਿਰ ਉਸ ਤੋਂ ਬਾਅਦ ਮੈਂ ਆਪਣੀ ਬਿਜ਼ਨਸ ਸ਼ੁਰੂ ਕੀਤਾ।
ਹਾਂ, ਕਾਹਦਾ ਬਿਜ਼ਨਸ ਸੀ?
ਸ਼ਾਪ, ਹਾਰਡਵੇਅਰ ਦੀ ਸ਼ਾਪ।
ਹਾਰਡਵੇਅਰ ਦੀ ਸ਼ੋਪ। ਅਤੇ ਹੁਣ ਤੁਸੀਂ ਸੇਵਾ ਮੁਕਤ ਹੋ ਗਏ, ਹੈਗੀ ਆ ਸ਼ੋਪ ਅਜੇ?
ਹਾਰਡਵੇਅਰ ਸ਼ਾਪ ਹਾਰਡਵੇਅਰ ਸ਼ਾਪ ਸੀ ਔਰ ਪੋਸਟ ਆਫਿਸ ਵੀ ਸੀਗਾ।
ਅੱਛਾ, ਪੋਸਟ ਆਫਿਸ ਵੀ ਤੁਹਾਡਾ ਬਹੁਤ ਬਹੁਤ ਵਧੀਆ, ਤੁਸੀਂ ਬੜੀ ਮਿਹਨਤ ਕੀਤੀ ਜਾਣੀ ਕਿ। ਅਤੇ ਬਾਕੀ ਜਿਹੜਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਹਾਰਡ ਵਰਕ ਬਾਹਰ ਕਰੋ, ਹਾਰਡ ਵਰਕ ਕਰੋ, ਬਸ ਕੰਮ ਕਰਦੇ ਜਾਓ ਬਸ।
ਹਾਂ, ਆਪਦੀ ਸਿਹਤ ਦਾ ਖਿਆਲ ਰੱਖੋ, ਕੰਮ ਕਰੋ, ਨਸ਼ਿਆਂ ਤੋਂ ਪਾਸੇ ਰਵੋ।
ਸਿਹਤ ਦਾ ਖਿਆਲ ਰੱਖੋ। ਹਾਂ, ਬਿਲਕੁਲ।
ਹਾਂਜੀ, ਕਿਉਂਕਿ ਜਿਵੇਂ ਹੁਣ ਤੁਸੀਂ ਨਸ਼ਾ ਰਹਿਤ ਹੋ।
ਹੂੰ। ਮੈਂ ਨਸ਼ੇ ਕੋਈ ਨਹੀਂ ਕਰਦਾ, ਮੈਂ ਕੋਈ ਪੀ ਪੀਂਦਾ ਨਹੀਂ, ਮੈਂ ਸਿਗਰਟ ਨਹੀਂ ਪੀਂਦਾ, ਮੈਂ ਕੋਈ ਸ਼ਰਾਬ ਨਹੀਂ ਪੀਂਦਾ, ਕੋਈ ਮੀਟ ਨਹੀਂ, ਮੈਂ ਪਿਓਰ ਵੈਜੀਟੇਰੀਅਨ ਹਾਂ।
ਹਾਂ ਤਾਂ ਹਾਂਜੀ, ਪਿਓਰ ਵੈਜੀਟੇਰੀਅਨ ਤੁਸੀਂ। ਹਾਂਜੀ, ਅਤੇ ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਮੇਰੇ ਵੱਲੋਂ। ਅਤੇ ਆਖਰ 'ਤੇ ਆਪਾਂ ਫਤਿਹ ਬ- ਫਤਿਹ ਬੁਲਾਈਏ ਸਾਰਿਆਂ ਨੂੰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਹਾਂ, ਵਾਹਿਗੁਰੂ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਜੀ ਹੁਣ ਟ੍ਰੇਨ ਆ ਗਈ ਹੈ, ਮੈਂ ਤੇ ਅਸ਼ੋਕ ਗੁਪਤਾ ਜੀ ਇਸੇ ਟ੍ਰੇਨ 'ਤੇ ਜਾਵਾਂਗੇ ਅਤੇ ਰਾਹ 'ਚ ਵੀ ਤੁਹਾਨੂੰ ਝਲਕੀਆਂ ਮੈਂ ਦਿਖਾਵਾਂਗਾ। ਮੈਂ ਇੱਥੇ ਪਹੁੰਚ ਗਿਆ ਬਰਮਿੰਘਮ ਰੇਲਵੇ ਸਟੇਸ਼ਨ 'ਤੇ ਅਤੇ ਹੁਣ ਬਾਹਰ, ਕਿਉਂਕਿ ਇਹ ਜਿਹੜੀ ਟ੍ਰੇਨ ਹੈ ਇਹ ਅਗਾਂਹ ਇਹਨੇ ਬਰਮਿੰਘਮ ਇੰਟਰਨੈਸ਼ਨਲ ਭਾਵ ਏਅਰਪੋਰਟ 'ਤੇ ਜਾਣਾ ਸੀ, ਇਸੇ ਕਰਕੇ ਜ਼ਿਆਦਾ ਬਿਜ਼ੀ ਸੀ, ਇੱਕ ਸੰਡੇ ਕਰਕੇ। ਅਤੇ ਸਾਰਾ you know ਜਾ ਰਹੇ ਮੇਰੇ ਫਰੈਂਡ ਚਰਨਜੀਤ ਹੋਰੀ।
ਹੁਣ ਆਹ ਬਰਮਿੰਘਮ ਜਿਹੜਾ ਰੇਲਵੇ ਸਟੇਸ਼ਨ ਹੈ, ਲੋਕਲ ਕਹਿ ਲਓ, ਉੱਥੇ ਪਹੁੰਚ ਗਏ ਹਾਂ। ਤੇ ਹੁਣ ਮੈਂ ਆਈ ਬਾਹਰ ਨਿਕਲ ਜਾਣਾ ਇੱਧਰ ਨੂੰ। ਤੇ ਚਲੋ, ਅੱਜ ਲਈ ਇੰਨਾ ਹੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ। ਚਲੋ, ਅੱਜ ਲਈ ਇੰਨਾ ਹੀ।